ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆ ਗਏ ਹਾਂ ਕੁੱਲੂ ਪੱਟੀ ਵਾਲੇ ਸੂਟ। ਹਾਂਜੀ ਵੀ, ਕੁੱਲੂ ਪੱਟੀ ਵਾਲੇ ਜਿਹੜੇ ਸੂਟ ਆਪਾਂ ਵੀਡੀਓ ਪਾਈ ਸੀ, ਦੋ ਕੁ ਦਿਨ ਪਹਿਲਾਂ ਪਾਈ ਸੀ, ਤੇ ਬਹੁਤ ਸਾਰੇ ਮੈਸੇਜ ਆਏ। ਜਿਨ੍ਹਾਂ ਨੇ ਲੈਣੇ ਸੀ ਉਹਨਾਂ ਨੇ ਤੇ ਲੈ ਲਿਆ, ਬਾਕੀ ਬਹੁਤ ਸਾਰੇ ਮੈਸੇਜ ਅਜੇ ਵੀ ਆਪਾਂ ਨੂੰ ਆਈ ਜਾ ਰਹੇ ਆ ਕਿ ਇਹ ਵਾਲਾ ਸੂਟ ਹੈਗਾ, ਇਹ ਵਾਲਾ ਸੂਟ ਹੈਗਾ। ਬਈ ਜਿਹੜੇ ਸੂਟ ਸੇਲ ਹੋ ਗਏ, ਕਲਰ ਉਹ ਤੇ ਸੇਲ ਹੋ ਗਏ। ਅਜੇ ਕਿ ਮੇਰੇ ਕੋਲ ਸਾਰੇ ਸੂਟਾਂ ਦੇ ਤਿੰਨ ਤਿੰਨ ਚਾਰ ਚਾਰ ਪੀਸ ਹੈਗੇ ਸੀ ਇੱਕ ਇੱਕ ਕਲਰ ਦੇ, ਠੀਕ ਆ, ਉਹ ਸੂਟ ਤੇ ਹੋ ਗਏ ਨੇ ਸੇਲ, ਪਰ ਜੋ ਮੇਰੇ ਕੋਲ ਅਵੇਲੇਬਲ ਨੇ ਉਹ ਮੈਂ ਇਕੱਲੇ ਇਕੱਲੇ ਜਾਣੇ ਨੂੰ ਤੇ ਪਿਕ ਸ਼ੇਅਰ ਨਹੀਂ ਕਰ ਸਕਦੀ। ਇਸ ਕਰਕੇ ਮੈਂ ਤੁਹਾਨੂੰ ਇੱਕ ਵੀਡੀਓ ਬਣਾ ਕੇ ਦੱਸ ਦਿੰਦੀ, ਜਿਹੜਾ ਵੀ ਪੀਸ ਤੁਹਾਨੂੰ ਪਸੰਦ ਹੋਏਗਾ ਇਹਨਾਂ ਚੋਂ, ਉਹ ਤੁਸੀਂ ਲੈ ਸਕਦੇ ਜੇ, ਠੀਕ ਹੈ। ਤੇ ਸੂਟ ਬਹੁਤ ਪਿਆਰੇ ਨੇ, ਪਰ ਦੱਸ ਦਈਏ ਤੁਹਾਨੂੰ ਨਾਲ ਦੀ ਨਾਲ ਕਿ ਪੇਮੈਂਟ ਦਾ ਮੋਡ ਆਨਲਾਈਨ ਹੀ ਹੋਏਗਾ। ਆਨਲਾਈਨ ਵਾਲੇ ਹੀ ਕੰਟੈਕਟ ਕਰਨ, COD ਨਹੀਂ ਅਵੇਲੇਬਲ ਹੈਗੀ, ਠੀਕ ਹੈ। ਹਲੋ ਜੀ, ਕੁੱਲੂ ਪੱਟੀ ਦਾ ਸੂਟ ਆ, ਪਿੰਕ ਮਜੰਟਾ ਕਲਰ ਆਏਗਾ, ਬਹੁਤ ਸੋਹਣਾ। ਇਹ 5 ਮੀਟਰ ਦੀ ਕੱਟ ਆਏਗੀ ਸੂਟ ਦੀ, ਨਾਲ ਤੁਹਾਨੂੰ ਵਿੱਚੇ ਹੀ ਸ਼ਾਲ ਮਿਲੇਗਾ। ਸ਼ਾਲ ਜਿਹੜਾ ਉਹ ਤੁਸੀਂ ਅਲੱਗ ਤੋਂ ਕਟਿੰਗ ਕਰਵਾ ਕੇ ਆਪਣੇ ਟੇਲਰ ਕੋਲੋਂ ਲੈ ਸਕਦੇ ਜੇ। ਇਸੇ ਤਰ੍ਹਾਂ ਹੀ ਬਾਰਡਰ ਸ਼ਾਲ ਦੇ ਉੱਪਰ ਆਏਗਾ ਤੇ ਨਾਲ ਤੁਹਾਨੂੰ ਸ਼ਰਟ ਦੇ ਵਿੱਚ ਬੂਟੀਆਂ ਮਿਲਣਗੀਆਂ, ਫਰੰਟ ਸਾਈਡ ਬੂਟੀਆਂ ਮਿਲਣਗੀਆਂ, ਬੈਕ ਸਾਈਡ ਨਹੀਂ ਹੋਣਗੀਆਂ। 800 ਰੁਪਇਆ ਸੂਟ ਦਾ ਪ੍ਰਾਈਸ ਆ। ਇੱਕ ਲਓ ਚਾਹੇ ਚਾਰ ਲਓ, ਪ੍ਰਾਈਸ ਇਹੀ ਲੱਗੇਗਾ। ਇਸ ਤੋਂ ਇਲਾਵਾ, ਠੀਕ ਹੈ, ਇਸ ਤੋਂ ਇਲਾਵਾ ਤੁਹਾਨੂੰ ਸ਼ਿਪਿੰਗ ਦੇ ਪੈਸੇ ਨਹੀਂ ਦੇਣੇ ਪੈਣਗੇ, ਠੀਕ ਹੈ। ਹੋਰ ਵੀ ਕੋਈ ਪੇਮੈਂਟ ਨਹੀਂ ਕਰਨੀ ਪਊਗੀ। ਪਹਿਲਾ ਕਲਰ ਆ ਗਿਆ ਇਹ ਵਾਲਾ, ਸੈਕਿੰਡ ਕਲਰ ਆ ਗਿਆ ਜੀ ਵਾਈਨ ਕਲਰ। ਲਓ ਜੀ, ਕਲਰ ਵਾਈਨ ਬਹੁਤ ਹੀ ਪਿਆਰਾ ਜਿਹਾ ਔਰ ਬਹੁਤ ਵਾਇਰਲ ਵਾਲੇ ਸੂਟ ਨੇ, ਬਹੁਤ ਹੀ ਟ੍ਰੈਂਡ 'ਚ ਨੇ ਸੂਟ। ਔਰ ਮੈਂ ਵੀ ਕਾਫੀ ਸਾਰੇ ਸੂਟ ਲੈ ਕੇ ਆਈ ਸੀ, ਹੁਣ ਮੇਰੇ ਕੋਲ ਇਹਨਾਂ ਚੋਂ ਸੱਤ ਅੱਠ ਕਲਰ ਰਹਿ ਗਏ ਨੇ ਤੇ ਇਹਨਾਂ ਚੋਂ ਜਿਹੜੇ ਤੁਹਾਨੂੰ ਪਸੰਦ ਹੈ ਤੁਸੀਂ ਲੈ ਸਕਦੇ ਜੀ, ਠੀਕ ਹੈ। ਲਓ ਜੀ, ਅਗੇਨ ਮੈਰੂਨ ਕਲਰ ਆ ਗਿਆ, ਉਹ ਵਾਈਨ ਸੀਗਾ, ਇਹ ਮੈਰੂਨ ਆ ਗਿਆ। ਓਕੇ, ਹਲੋ ਜੀ, ਠੀਕ ਹੈ, ਬਹੁਤ ਸੋਹਣੇ ਸੂਟ ਨੇ। ਕੁੜਤਾ ਸੈੱਟ ਬਣਾਓ ਚਾਹੇ ਸਲਵਾਰ ਸੂਟ ਬਣਾਓ, ਜੋ ਮਰਜ਼ੀ ਬਣਾਓ। ਪਿੰਕ ਮਜੰਟਾ ਕਲਰ, ਇਹ ਮੇਰੇ ਕੋਲ ਦੋ ਪੀਸ ਹੈਗੇ ਨੇ, ਠੀਕ ਹੈ। ਠੀਕ ਹੈ, ਫਿਰ ਆਏਗਾ ਜੀ ਨੇਵੀ ਬਲੂ ਕਲਰ, ਠੀਕ ਹੈ, ਨੇਵੀ ਬਲੂ ਕਲਰ ਬਹੁਤ ਪਿਆਰਾ ਜਿਹਾ ਕਲਰ ਆ, ਵਿੱਚੋਂ ਹੀ ਸ਼ਾਲ ਨਿਕਲ ਆਏਗਾ। ਲਓ ਜੀ, ਨੈਕਸਟ ਕਲਰ ਆ ਗਿਆ ਆਪਣੇ ਕੋਲ ਵਾਈਨ ਕਲਰ ਤੇ ਹਲੋ, ਓਕੇ ਜੀ। ਨੈਕਸਟ ਕਲਰ ਆ ਗਿਆ ਆਪਣੇ ਕੋਲ, ਹਲੋ, ਗ੍ਰੀਨ ਕਲਰ, ਠੀਕ ਹੈ। ਬਈ ਇੱਕੇ ਰੰਗ ਦੇ ਜਦੋਂ ਮੈਸੇਜ ਆਈ ਜਾਂਦੇ, ਇਹ ਸਾਨੂੰ ਦੇ ਦਿਓ, ਸਾਨੂੰ ਦੇ ਦਿਓ, ਬਈ ਮੈਂ ਮੰਨਦੀ ਹਾਂ ਕਿ ਕਲਰ ਉਹੀ ਹੋ ਸਕਦਾ ਪਸੰਦ ਹੋਵੇ, ਪਰ ਆਪਾਂ ਹਨਾ ਕਿੰਨੇ ਕੁ ਪੀਸ ਲਿਆ ਸਕਦੇ ਹਾਂ ਇੱਕ ਤਰ੍ਹਾਂ ਦੇ, ਤੇ ਫਿਰ ਸਾਰਿਆਂ ਨੂੰ ਉਹੀ ਪਸੰਦ ਹੋ, ਥੋੜੀ ਜਿਹੀ ਐਡਜਸਟਮੈਂਟ ਕਰਿਆ ਕਰੋ ਹਨਾ। ਹਲੋ ਜੀ, ਬਾਵਾ ਪੀਚ ਕਲਰ, ਇਹ ਵੀ ਬਹੁਤ ਪਿਆਰਾ ਜਿਹਾ ਕਲਰ। ਨੈਕਸਟ ਆ ਗਿਆ ਜੀ ਮਹਿੰਦੀ ਗ੍ਰੀਨ ਕਲਰ। ਲਓ ਜੀ, ਬਹੁਤ ਸੋਹਣੇ ਕਲਰ। ਥੋੜਾ ਬਹੁਤਾ ਕੈਮਰੇ ਦੀ ਫਲੈਸ਼ ਦਾ ਫਰਕ ਹੁੰਦਾ, 19-21 ਦਾ ਫਰਕ ਪੈ ਜਾਏਗਾ, ਜ਼ਿਆਦਾ ਫਰਕ ਨਹੀਂ ਪਏਗਾ। ਜਦੋਂ ਤੁਸੀਂ ਇਹਨੂੰ ਹਨਾ ਆਫ ਸਕਰੀਨ ਦੇਖੋਗੇ, ਜ਼ਿਆਦਾ ਫਰਕ ਨਹੀਂ ਪਏਗਾ। ਲਓ ਜੀ, ਨੈਕਸਟ ਆ ਗਿਆ ਜੀ ਫਿਰ ਤੋਂ ਇੱਕ ਹੋਰ ਮੈਰੂਨ ਕਲਰ, ਠੀਕ ਹੈ। ਹਲੋ, ਫਿਰ ਆ ਗਿਆ ਜੀ ਆਪਣੇ ਕੋਲ ਪੈਰਟ ਗ੍ਰੀਨ ਕਲਰ। ਹਲੋ, ਇਹ ਵੀ ਕਲਰ ਬਹੁਤ ਸੋਹਣਾ। ਮਤਲਬ ਸਾਰੇ ਰੰਗ ਇੱਕ ਦੂਜੇ ਤੋਂ ਵੱਧ ਕੇ ਸੋਹਣੇ ਨੇ, ਜਿਹੜਾ ਮਰਜ਼ੀ ਤੁਸੀਂ ਲੈ ਸਕਦੇ ਜੀ। ਨੈਕਸਟ ਆ ਗਿਆ ਜੀ ਆਪਣੇ ਕੋਲ ਪਿੰਕ ਮਜੰਟਾ ਕਲਰ, ਪਿੰਕ ਰਾਣੀ ਕਲਰ। ਇਹ ਰਾਣੀ ਕਲਰ ਆ। ਇਹਦਾ ਨਾ ਬੈਕ ਸਾਈਡ ਤਹਿ ਲੱਗੀ ਹੋਈ ਆ। ਇਹਦੇ ਅੰਦਰ ਆ ਵੇਖੋ ਬੂਟੀਆਂ ਹੈਗੀਆਂ, ਸ਼ਰਟ ਤੇ ਵੀ ਬੂਟੀਆਂ ਆਉਣਗੀਆਂ ਤੁਹਾਨੂੰ। ਅੰਦਰ ਵਾਲੀ ਸਾਈਡ ਮਤਲਬ ਦਿਖਾ ਦੇਣੀ ਤੁਹਾਨੂੰ। ਇਹ ਦੇਖੋ, ਬੂਟੀਆਂ ਹੈਗੀਆਂ, ਮਿਲ ਜਾਣਗੀਆਂ, ਠੀਕ ਹੈ। ਪ੍ਰਾਈਸ ਸਾਰੇ ਸੂਟਾਂ ਦਾ 800 ਰੁਪਇਆ ਰਹੇਗਾ। ਮੈਰੂਨ ਕਲਰ। ਤੇ ਜਿਹੜਾ ਵੀ ਪੀਸ ਤੁਹਾਨੂੰ ਪਸੰਦ ਆ, ਉਹਦਾ ਲੈਣਾ ਤੁਸੀਂ ਸਕਰੀਨਸ਼ਾਟ ਭੇਜਣਾ ਸਾਡੇ ਦਿੱਤੇ ਹੋਏ ਨੰਬਰ ਤੇ, ਆਪਣਾ ਆਰਡਰ ਜਲਦੀ ਜਲਦੀ ਕਨਫਰਮ ਕਰਾ ਲੈਣਾ, ਠੀਕ ਹੈ, ਤਾਂ ਜੋ ਹੁਣ ਇਹ ਵੀ ਰੰਗ ਜਿਹੜੇ ਆ ਨਿਕਲ ਨਾ ਜਾਣ। ਮਾਲ ਹੋਰ ਆ ਜਾਏਗਾ, ਪਰ 1 ਵੀਕ ਦਾ ਟਾਈਮ ਲੱਗ ਜਾਏਗਾ। ਓਨਾ ਚਿਰ ਤੱਕ ਜਿਹੜਾ ਸੂਟ ਤੁਹਾਨੂੰ ਪਸੰਦ ਆ, ਉਹ ਤੁਸੀਂ ਲੈ ਸਕਦੇ ਜੀ। Thank you, ਧੰਨਵਾਦ।